ਹਾਂਜੀ ਡਾਕਟਰ ਸਾਹਿਬ, ਅੱਜ ਕੱਲ੍ਹ ਬਰਸਾਤਾਂ ਲਗਾਤਾਰ ਪੈ ਰਹੀਆਂ ਨੇ, ਮੌਸਮ ਕਾਫੀ ਠੰਡਾ ਹੋਇਆ ਹੋਇਆ।
ਜੀ।
ਇਸ ਤੋਂ ਬਚਣ ਲਈ ਕਿਸ ਚੀਜ਼ ਦਾ ਪਰਹੇਜ਼ ਕਰਨਾ ਚਾਹੀਦਾ ਹੈ? ਕਿਹੜੀ ਤੁਹਾਡੇ ਹਿਸਾਬ ਨਾਲ ਮੈਡੀਸਨ ਤੁਸੀਂ ਦੱਸੋਗੇ ਵੀ ਉਸ ਚੀਜ਼ ਦਾ ਬੰਦੇ ਨੂੰ ਇਸ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ? ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਇਸ ਦੇ ਵਿੱਚ ਵਿਜੇ ਜੀ ਇੱਦਾਂ ਕਿ ਬਾਰਿਸ਼ਾਂ ਦੇ ਵਿੱਚ ਜਦੋਂ ਪਾਣੀ ਖੜ੍ਹਾ ਹੋ ਜਾਂਦਾ, ਸੀਵਰ ਦਾ ਪਾਣੀ ਵੀ ਇਕੱਠਾ ਹੋ ਜਾਂਦਾ, ਨਾਲੀਆਂ ਦਾ ਪਾਣੀ ਵੀ ਇਕੱਠਾ ਹੋ ਜਾਂਦਾ, ਤਾਂ ਇਸ ਮੌਸਮ ਦੇ ਵਿੱਚ ਜਿਹੜੀਆਂ ਬਿਮਾਰੀਆਂ ਜਿਹੜੀਆਂ ਪਾਣੀ ਤੋਂ ਫੈਲਦੀਆਂ ਨੇ, ਗੰਦੇ ਪਾਣੀ ਤੋਂ ਫੈਲਦੀਆਂ, ਇਹਨਾਂ ਦੇ ਜ਼ਿਆਦਾ ਹੋਣ ਦੇ ਚਾਂਸਸ ਨੇ। ਇਹ ਬਿਮਾਰੀਆਂ ਦੇ ਵਿੱਚ ਉਲਟੀਆਂ ਲੱਗਣਾ, ਦਸਤ ਲੱਗਣਾ, ਪੀਲੀਆ ਹੋਣਾ, ਟਾਈਫਾਇਡ ਦੇ ਟੈਸਟ ਜਿਹੜੇ ਆਪਣੇ ਆਪਣੇ ਆਪ ਲੋਕਾਂ ਨੂੰ ਇਹ ਬਹੁਤ ਹੁੰਦਾ ਕਿ ਮੈਨੂੰ ਟਾਈਫਾਇਡ ਹੋ ਗਿਆ। ਉਹ ਟਾਈਫਾਇਡ ਹੋਰ ਕਿਸੇ ਤਰੀਕੇ ਨਾਲ ਨਹੀਂ ਹੁੰਦਾ, ਉਹ ਗੰਦੇ ਪਾਣੀ ਤੋਂ ਹੀ ਬਿਮਾਰੀ ਫੈਲਦੀ ਹੈ। ਅਤੇ ਇਸ ਤੋਂ ਇਲਾਵਾ ਪੀਲੀਆ ਅਤੇ ਇੱਕ ਖਾਸ ਬਿਮਾਰੀ ਹੈ ਜਿਹੜੀ ਚੂਹਿਆਂ ਤੋਂ ਅੱਗੇ ਫੈਲਦੀ ਹੈ। ਖਾਸ ਤੌਰ 'ਤੇ ਜਿਵੇਂ ਅੱਜ ਕੱਲ੍ਹ ਖੇਤਾਂ ਦੇ ਵਿੱਚ ਪਾਣੀ ਖੜ੍ਹਾ, ਝੋਨੇ ਦੇ ਵਿੱਚ ਕੰਮ ਕਰਦੇ ਆ, ਤਾਂ ਚੂਹੇ ਦਾ ਜਿਹੜਾ ਯੂਰਿਨ ਆ ਉਹ ਪਾਣੀ ਦੇ ਨਾਲ ਮਿਕਸ ਹੋ ਕੇ ਲੈਪਟੋਸਪਾਇਰੋਸਿਸ ਬੋਲਦੇ ਆ। ਉਸ ਇਨਸਾਨ ਨੂੰ ਬੁਖਾਰ, ਪੀਲੀਆ ਅਤੇ ਗੁਰਦਿਆਂ ਦੇ ਟੈਸਟ ਵੀ ਖਰਾਬ ਆ ਜਾਂਦੇ ਨੇ। ਇਹ ਵਾਲੀਆਂ ਬਿਮਾਰੀਆਂ ਦਾ ਅੱਜ ਕੱਲ੍ਹ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਕਿਸੇ ਨੂੰ ਵੀ ਕੋਈ ਬੁਖਾਰ ਹੁੰਦਾ, ਉਲਟੀ ਹੁੰਦੀ ਹੈ, ਦਸਤ ਹੁੰਦੇ ਨੇ, ਤਾਂ ਮੈਡੀਕਲ ਸਹਾਇਤਾ ਲੈ ਲੈਣੀ ਚਾਹੀਦੀ ਹੈ, ਟੈਸਟ ਕਰਵਾ ਲੈਣੇ ਚਾਹੀਦੇ ਹੈ ਕਿ ਕੋਈ ਇਸ ਤਰ੍ਹਾਂ ਦੀ ਬਿਮਾਰੀ ਤਾਂ ਨਹੀਂ ਹੈਗੀ। ਬਿਮਾਰੀ ਦੇ ਨਾਲ ਆਪਾਂ ਨੂੰ ਪਰਹੇਜ਼ ਵੀ ਬੜਾ ਜ਼ਰੂਰੀ ਹੈ ਵੀ ਇਸ ਤੋਂ ਆਪਾਂ ਬਚਾਅ ਕਿਵੇਂ ਰੱਖੀਏ। ਜਿਹੜਾ ਬਰਸਾਤੀ ਪਾਣੀ ਹੈ ਜਿਹੜਾ ਖੜ੍ਹਾ ਹੁੰਦਾ, ਇਹ ਸੀਵਰ ਦੇ ਵਿੱਚ ਮਿਕਸ ਹੋਣ ਦਾ ਖਤਰਾ ਹੋ ਜਾਂਦਾ। ਸੀਵਰ ਜਦੋਂ ਆਪਾਂ ਟੁੱਲੂ ਪੰਪ ਲਾ ਲੈਂਦੇ ਹਾਂ ਜਾਂ ਕੋਈ ਹੋਰ ਇਹੋ ਜਿਹੀ ਚੀਜ਼ ਜਿਹੜੀ ਸਕਸ਼ਨ ਕਰਦੀ ਹੈ, ਨੈਗੇਟਿਵ ਪ੍ਰੈਸ਼ਰ ਜਨਰੇਟ ਕਰਦੀ ਹੈ, ਉਹ ਸੀਵਰ ਦੇ ਪਾਣੀ ਨੂੰ ਜਾਂ ਗੰਦੇ ਪਾਣੀ ਨੂੰ ਟੂਟੀ ਵਾਲੀ ਨਾਲੀ ਦੇ ਵਿੱਚ ਕਈ ਵਾਰੀ ਖਿੱਚ ਲੈਂਦੀ ਹੈ। ਤਾਂ ਅੱਜ ਕੱਲ੍ਹ ਪਾਣੀ ਨੂੰ ਹਮੇਸ਼ਾ ਬੋਇਲ ਕਰਕੇ ਵਰਤਣਾ ਚਾਹੀਦਾ। ਬੋਇਲ ਪਾਣੀ ਜਿਹੜਾ ਹੈਗਾ 10 ਮਿੰਟ ਤੱਕ ਕਰਨਾ, ਇਹ ਨਹੀਂ ਵੀ ਉਬਾਲਾ ਆ ਗਿਆ ਅਤੇ ਆਪਾਂ ਬੰਦ ਕਰਤਾ। ਇੰਨੇ ਕੁ ਜੇ ਆਪਾਂ ਪਰਹੇਜ਼ ਰੱਖਾਂਗੇ ਤਾਂ ਆਪਾਂ ਇਹ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਠੀਕ ਹੈ। ਅਤੇ ਸਰ, ਇਸ ਤੋਂ ਇਲਾਵਾ ਹੋਰ ਕੋਈ ਘਰੇਲੂ ਉਪਾਅ ਇਸ ਸੰਬੰਧੀ ਬੰਦੇ ਨੂੰ ਜੇ ਮੰਨ ਲਓ ਕੋਈ ਐਮਰਜੈਂਸੀ ਘਰੇਲੂ ਜਾਣੀ ਕਿ ਕਰਨਾ ਹੋਵੇ ਕੋਈ ਉਪਾਅ, ਜਿਵੇਂ ਤੁਸੀਂ ਕਿਹਾ ਪਾਣੀ ਬੋਇਲ ਕਰਕੇ ਪੀਣਾ, ਇਸ ਤੋਂ ਇਲਾਵਾ ਕੋਈ ਘਰੇ ਜਿਵੇਂ ਆਪਾਂ ਮੈਡੀਸਨ ਰੱਖ ਲੈਂਦੇ ਹਾਂ ਕੋਈ?
ਜੀ। ਮੈਡੀਸਨ ਦਾ ਇਸ ਤਰ੍ਹਾਂ ਹੈ ਜੀ, ਜਿਹੜੀ ਤਾਂ ਉਲਟੀਆਂ ਦਸਤ ਨੇ, ਜਦੋਂ ਤੱਕ ਕਿ ਇਨਫੈਕਸ਼ਨ, ਜਦੋਂ ਤੱਕ ਬੁਖਾਰ ਨਹੀਂ ਹੁੰਦਾ, ਲੈਟਰਿਨ ਦੇ ਵਿੱਚ ਖੂਨ ਆਉਣਾ, ਲੇਸ ਆਉਣੀ, ਜਦੋਂ ਤੱਕ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਐਂਟੀਬਾਇਓਟਿਕ ਲੈਣ ਦੀ ਜ਼ਰੂਰਤ ਨਹੀਂ ਹੈ। ਜੇ ਆਪਾਂ ਘਰੇ ਕੋਈ ਇਸ ਤਰ੍ਹਾਂ ਦੀ ਗੱਲ ਕਰੀਏ ਕਿ ਮੈਡੀਸਨ ਜਿਹੜੀ ਆਪਾਂ ਆਪ ਲੈ ਸਕਦੇ ਹਾਂ, ਉਹ ਦੇ ਵਿੱਚ ਕੋਈ ਤੇਜ਼ਾਬ ਦੀ ਗੋਲੀ ਜਾਂ ਕੈਪਸੂਲ ਹੋ ਗਿਆ ਅਤੇ ਉਲਟੀ ਦੀ ਮੈਡੀਸਨਸ ਨੇ ਜਿਹੜੀਆਂ ਆਮ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ, ਡੋਮਪੈਰੀਡੋਨ ਹੋ ਗਈ, ਪੈਰੀਨੋਮ ਹੋ ਗਈ, ਓਂਡੈਨਸੈਟਰੋਨ ਹੋ ਗਈ, ਇਹ ਆਪਣੇ ਆਮ ਕਈ ਵਾਰੀ ਘਰਾਂ ਦੇ ਵਿੱਚ ਪਈ ਹੁੰਦੀ ਹੈ, ਇਹ ਲਈ ਜਾ ਸਕਦੀ ਹੈ, ਜਿਹਦਾ ਕੋਈ ਹਾਨੀ ਨਹੀਂ ਹੈ। ਪਰ ਕੁਝ ਕੇਸਿਸ ਦੇ ਵਿੱਚ ਬਹੁਤ ਬਜ਼ੁਰਗ ਬੰਦਾ ਹੋਵੇ, ਬੱਚੇ ਛੋਟੇ ਹੋਣ, ਪ੍ਰੈਗਨੈਂਟ ਫੀਮੇਲਸ ਹੋਣ, ਇਹਨਾਂ ਨੂੰ ਸੈਲਫ ਮੈਡੀਕੇਸ਼ਨ ਨਹੀਂ ਕਰਨੀ ਚਾਹੀਦੀ। ਇਹ ਜੇ ਡਾਕਟਰੀ ਸਹਾਇਤਾ ਲੈ ਲੈਣ ਤਾਂ ਜ਼ਿਆਦਾ ਬੈਟਰ ਹੈ।
ਡਾਕਟਰ ਸਾਹਿਬ, ਜਿਵੇਂ ਹੁਣ ਫਰੂਟ ਚੱਲ ਰਿਹਾ, ਅੰਬ ਚੱਲ ਰਿਹਾ ਹੈਗਾ, ਚੂਸਾ ਅੰਬ ਚੱਲ ਰਿਹਾ, ਹੋਰ ਚੱਲ ਰਿਹਾ, ਇਹ ਬਰਸਾਤਾਂ ਦੇ ਮੌਸਮ ਵਿੱਚ ਖਾਣਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ?
ਜੀ। ਜ਼ਰੂਰੀ ਤਾਂ ਇਸ ਤਰ੍ਹਾਂ ਜੀ ਕਿ ਫਰੂਟ ਆ ਖਾਣ ਵਾਸਤੇ ਹੀ ਬਣੇ ਆ।
ਕਿਹੜਾ ਫਰੂਟ ਖਾਣਾ ਚਾਹੀਦਾ ਜੀ ਬਰਸਾਤਾਂ ਦੇ ਮੌਸਮ?
ਅਤੇ ਜੋ ਵੀ ਫਰੂਟ ਹੈ ਜਿਹੜਾ ਫਰੈਸ਼ ਹੈ, ਜਿਹੜਾ ਅੱਜ ਕੱਲ੍ਹ ਦੇ ਮੌਸਮ 'ਚ ਹੁੰਦਾ, ਜਾਮਨਾਂ ਹੋ ਗਈਆਂ, ਅੰਬ ਹੋ ਗਿਆ, ਜਿਹੜੇ ਵੀ ਅੱਜ ਕੱਲ੍ਹ ਦੇ ਫਰੈਸ਼ ਫਰੂਟਸ ਨੇ ਉਹਨਾਂ ਦੇ ਖਾਣ ਦੇ ਵਿੱਚ ਕੋਈ ਨੁਕਸਾਨ ਨਹੀਂ। ਸਿਰਫ ਇੱਕੋ ਹੀ ਪ੍ਰੋਬਲਮ ਆ ਆਪਣੇ ਜਿਹੜਾ ਪਕਾਉਣ ਦਾ ਤਰੀਕਾ, ਜਿਹੜਾ ਮਸਾਲਾ ਪਾ ਕੇ ਪਕਾਉਂਦੇ ਆ, ਇਹ ਗੌਰਮੈਂਟ ਨੇ ਬੈਨ ਕੀਤਾ ਹੋਇਆ। ਇਹਦੇ ਸਾਈਡ ਇਫੈਕਟਸ ਹੁੰਦੇ ਨੇ, ਫਰੂਟ ਵੀ ਖਰਾਬ ਹੁੰਦਾ, ਆਪਣੀ ਸਿਹਤ ਨੂੰ ਵੀ ਖਰਾਬ ਕਰਦਾ। ਅਤੇ ਜਿਹੜਾ ਸਹੀ ਤਰੀਕਾ ਹੈ ਇਹਨੂੰ ਪਕਾਉਣ ਦਾ, ਉਸੇ ਤਰੀਕੇ ਨਾਲ ਕੋਈ ਗੈਸ ਨਾਲ ਪਕਾਉਣ ਦੇ ਬਾਰੇ ਗੌਰਮੈਂਟ ਪੇਪਰਸ ਦੇ ਵਿੱਚ ਜੋ ਆਪਾਂ ਪੜ੍ਹਦੇ ਹਾਂ ਅਤੇ ਗੌਰਮੈਂਟ ਜਿਹਨੂੰ ਰਿਕਮੈਂਡ ਕਰਦੀ ਹੈ, ਉਸੇ ਤਰੀਕੇ ਨਾਲ ਪੱਕਿਆ ਹੋਇਆ ਫਰੂਟ ਹੋਵੇ ਤਾਂ ਉਹ ਬੈਟਰ ਹੈ।
ਠੀਕ, thank you.